ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਬੀਜੇਪੀ ਦੇ ਕੈਂਡੀਡੇਟਾਂ ਦਾ ਵਿਰੋਧ ਕਰ ਰਹੀਆਂ ਨੇ ਉਹਨਾਂ ਨੂੰ ਦੋ ਕੁ ਸਵਾਲ ਕਰਨੇ ਨੇ ਕੰਨ ਖੋਲ ਕੇ ਸੁਣ ਲਿਓ ਤੁਸੀਂ ਇੱਕ ਪਾਸੇ ਕਹਿੰਦੇ ਡੈਮੋਕ੍ਰੇਸੀ ਹੈ ਡੈਮੋਕ੍ਰੈਟਿਕ ਹੱਕ ਹੈ ਸ਼ਬਦਾਂ ਤੇ ਦੂਜੇ ਪਾਸੇ ਤੁਸੀਂ ਕੱਲਾ ਬੀਜੇਪੀ ਦਾ ਵਿਰੋਧ ਕਰਦੇ ਹੋ ਕਾਂਗਰਸ ਦਾ ਵਿਰੋਧ ਨਹੀਂ ਕਰਦੇ ਜਾਂ ਝਾੜੂਵਾਲਾਂ ਦਾ ਵਿਰੋਧ ਨਹੀਂ ਕਰਦੇ ਇੱਕ ਗੱਲ ਤਾਂ ਇੱਥੇ ਪੱਕੀ ਹੈ ਕਿ ਤੁਹਾਨੂੰ ਕਾਂਗਰਸ ਨੇ ਦਲਾਲ ਬਣਾ ਕੇ ਖਰੀਦ ਕੇ ਬੀਜੇਪੀ ਦਾ ਵਿਰੋਧ ਕਰਨ ਵਾਸਤੇ ਤੁਹਾਨੂੰ ਮਾਫੀਆ ਬਣਾ ਕੇ ਪੇਸ਼ ਕੀਤਾ ਗਿਆ ਹੈ ਇਹ ਗੱਲ ਤਾਂ ਪੱਕੀ ਹੈ ਮੈਂ ਜਦੋਂ ਇਹ ਗੱਲ ਕਹਿਣਾ ਹੁੰਦਾ ਉਦੋਂ ਕਈਆਂ ਕਈਆਂ ਬੰਦਿਆਂ ਨੂੰ ਇਹ ਸਮਝ ਵਿੱਚ ਆ ਜਾਂਦਾ ਕਈਆਂ ਨੂੰ ਨਹੀਂ ਆਉਂਦਾ ਇੱਕ ਪਿੰਡ ਦੇ ਵਿੱਚ ਜਿਹੜਾ ਵੀ ਵੋਟਰ ਹੈ ਉਹ ਕਿਸੇ ਵੀ ਪਾਰਟੀ ਨੂੰ ਵੋਟ ਪਾਉਣਾ ਚਾਹੁੰਦਾ ਉਹਨੂੰ ਡੈਮੋਕਰੈਟਿਕ ਹੱਕ ਹੈਗਾ ਸੰਵਿਧਾਨਕ ਹੱਕ ਹੈ ਵੋਟ ਪਾਉਣ ਦਾ ਤੁਸੀਂ ਜੇ ਕਿਸੇ ਪਾਰਟੀ ਨੂੰ ਪਸੰਦ ਨਹੀਂ ਕਰਦੇ ਇਹ ਇੱਕੋ ਹੀ ਹੱਲ ਹੈ ਕਿ ਤੁਸੀਂ ਉਹਨਾਂ ਵੋਟ ਨਾ ਪਾਓ ਪਰ ਤੁਸੀਂ ਪੰਜਾਬ ਦਾ ਮਾਹੌਲ ਖਰਾਬ ਨਾ ਕਰੋ ਹੁਣ ਕੁਝ ਕਿਸਾਨ ਜਿਹੜੇ ਬੀਜੇਪੀ ਦੇ ਹੱਕ ਵਿੱਚ ਨੇ ਇਹ ਸਚਾਈ ਹੈ ਮੇਰੇ ਕੋਲ 4 ਫੋਨ ਨੇ 8 ਨੰਬਰ ਚੱਲਦੇ ਆ 4 ਤੋਂਨਾਂ ਵਿੱਚ ਜੇ ਤੁਸੀਂ ਮੰਨ ਕੇ ਚੱਲੋ ਵੀ ਜਿੰਨੇ ਕ ਮੈਸੇਜ ਜਿੰਨੇ ਕ ਕਾਲਾਂ ਆਉਂਦੀਆਂ ਨੇ ਉਹਦੇ ਵਿੱਚੋਂ ਬਹੁਤੇ ਲੋਕ ਉਹ ਨੇ ਜਿਹੜੇ ਕਿਸਾਨੀ ਕਰਦੇ ਐ ਭਾਬ ਖੇਤੀ ਕਰਦੇ ਐ ਕਿਸਾਨ ਨੇ ਉਹ ਆਪ ਕਹਿੰਦੇ ਕਹਿੰਦੇ ਕਿਸਾਨ ਜੱਥੇਬੰਦੀਆਂ ਮਾਫੀਆ ਬਣ ਚੁੱਕੀਆਂ ਐ ਇਹ ਆਪਣੇ ਘਰ ਭਰਨ ਦੇ ਲਈ ਸੌਦੇਬਾਜ਼ੀ ਕਰਨ ਦੇ ਲਈ ਇਹ ਵਿਰੋਧਤਾ ਦੇ ਵਿੱਚ ਲੱਗੀਆਂ ਹੋਈਆਂ ਨੇ ਔਰ ਇੱਥੋਂ ਤੱਕ ਵੀ ਕਹਿੰਦੇ ਤਾਂ ਕਿ ਇਹਨਾਂ ਨੂੰ ਕਾਂਗਰਸ ਪਾਰਟੀ ਨੇ ਫਿੱਟ ਕੀਤਾ ਹੋਇਆ ਭਾਜਪਾ ਦਾ ਵਿਰੋਧ ਕਰਨ ਨੂੰ ਅੱਜ ਮੈਂ ਮਿੰਦੀ ਤਾਂ ਕੀਤੀ ਐ ਜੇ ਤੁਸੀਂ ਕਿਸਾਨ ਜੱਥੇਬੰਦੀਆਂ ਵਾਲੇ ਉਹ ਕਹਿੰਦੇ ਕੋਈ ਡੈਮੋ ਡੈਮੋਕਰੈਟਿਕ ਹੱਕ ਹੈਗਾ ਭਾਵੇਂ ਸੰਵਿਧਾਨ ਕਹਾ ਕਹੇਗਾ ਫਿਰ ਤੁਸੀਂ ਇਕੱਲੇ ਭਾਜਪਾ ਦਾ ਵਿਰੋਧ ਕਿਉਂ ਕਰਦੇ ਹੋ ਦੂਜਿਆਂ ਦਾ ਕਿਉਂ ਨਹੀਂ ਕਰਦੇ ਪਹਿਲੀ ਗੱਲ ਤਾਂ ਮੈਂ ਬੇਨਤੀ ਇਹ ਕਰਨੀ ਹੈ ਕਿ ਵਿਰੋਧ ਕਰਨ ਦਾ ਹੱਕ ਹੀ ਕੋਈ ਨਹੀਂ ਤੁਸੀਂ ਸਵਾਲ ਕਰ ਸਕਦੇ ਹੋ ਤੁਹਾਡੇ ਸਵਾਲ ਦਾ ਤੁਹਾਨੂੰ ਜਵਾਬ ਮਿਲੇ ਦੂਜੀ ਗੱਲ ਜੇ ਵਿਰੋਧ ਕਰਨਾ ਹੀ ਅੰਦਰ ਖਾਤੇ ਤਾਂ ਜਿੰਦਾਂ ਤੁਸੀਂ ਕਹੋ ਵੀ ਬੀਜੇਪੀ ਨੂੰ ਵੋਟ ਨਾ ਪਾਓ ਗੱਲ ਖਤਮ ਪਰ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ ਇਹ ਥੋੜਾ ਜਿਹਾ ਧਿਆਨ ਚ ਰੱਖੋ ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀ ਪੰਜਾਬ ਦੇ ਵਿੱਚ ਜਾਤੀ ਤੌਰ ਤੇ ਇੱਕ ਦੂਜੇ ਨੂੰ ਇਹ ਜਜ ਜੋ ਜੋ ਜਿਹੜਾ ਸ਼ਬਦ ਵਰਤੇ ਜਾਂਦੇ ਆ ਬੋਲੇ ਜਾਂਦੇ ਆ ਪਰ ਜੇਕਰ ਇਹ ਪ੍ਰੋਪਗੈਂਡਾ ਤੁਸੀਂ ਕਰਦੇ ਹੋ ਤੇ ਜਿਹੜਾ ਆਪਸ ਵਿੱਚ ਭਾਈਚਾਰਕ ਸਾਂਝ ਹੈਗੀ ਤੁਸੀਂ ਉਹਨੂੰ ਵੀ ਤੋੜ ਰਹੇ ਹੋ ਪਿੰਡਾਂ ਦੇ ਵਿੱਚ ਕਿਉਂਕਿ ਹਰੇਕ ਬੰਦੇ ਦੀ ਮਨਸ਼ਾ ਹੁੰਦੀ ਹੈ ਮੈਂ ਬੋਟ ਕਿਹਨੂੰ ਪਾਉਣੀ ਹੈ ਮੈਂ ਬੋਟ ਕਿਹਨੂੰ ਪਾਉਣੀ ਹੈ ਇਹ ਹਰੇਕ ਦੀ ਮਨਸ਼ਾ ਹੁੰਦੀ ਹੈ ਪਰ ਤੁਸੀਂ ਕਿਤੇ ਰੇਲਾਂ ਰੋਕਦੇ ਹੋ ਕਿਤੇ ਰੋਡ ਰੋਕਦੇ ਹੋ ਕਿਤੇ ਦਿੱਲੀ ਜਾ ਕੇ ਬੈਠੇ ਹੋ ਤੇ ਇਹ ਕੋਈ ਸਿਆਣੋਂ ਵਾਲੀ ਗੱਲ ਨਹੀਂ ਹੈਗੀ ਹੁਣ ਜਦ ਤੁਸੀਂ ਮੇਰੀ ਗੱਲ ਕਰੋਗੇ ਮੈਂ ਤੁਹਾਨੂੰ ਖੁੱਲ ਕੇ ਕਹਿ ਦਿੰਦਾ ਮੈਨੂੰ ਕੋਈ ਬੰਦਾ ਨਹੀਂ ਰੋਕ ਸਕਦਾ ਮੈਂ ਬੋਟ ਕਿਨੂੰ ਪਾਵਾਂ ਕਿਨੂੰ ਨਾ ਪਾਵਾਂ ਇਹ ਮੇਰਾ ਸਵਿਧਾਨਿਕ ਇੱਕ ਡੈਮੋਕਰੈਟਿਕ ਹੱਕ ਹੈ ਤੇ ਮੈਂ ਵੋਟ ਜਿਹਨੂੰ ਮਰਜ਼ੀ ਬਾਵਾਂ ਮੈਂ ਪਾ ਸਕਦਾ ਹਾਂ ਔਰ ਜਦੋਂ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ ਉਦੋਂ ਇੱਕ ਗੱਲ ਹੋਰ ਕਹਿਣੀ ਬਣਦੀ ਹੈ ਧਿਆਨ ਦੇ ਨਾਲ ਸੁਣ ਲਓ ਜਿਹੜਾ ਪਿੰਡਾਂ ਦਾ ਮਾਹੌਲ ਹੈ ਪਿੰਡਾਂ ਦਾ ਮਾਹੌਲ ਥੋੜਾ ਵਿਰੋਧ ਕਰਨ ਕਰਕੇ ਭਾਵ ਜਿਹੜੀਆਂ ਕਿਸਾਨ ਜਥੇਬੰਦੀਆਂ ਵਿਰੋਧ ਕਰਦੀਆਂ ਨੇ ਉਹਦਾ ਰਿਜ਼ਲਟ ਉਹਦਾ ਸ਼ਿੱਟਾ ਇਹ ਨਿਕਲ ਰਿਹਾ ਹੈ ਕਿ ਜਿਹੜਾ ਮਜ਼ਦੂਰ ਤਬਕਾ ਐਸਬੀਸੀ ਵੋਟ ਹੈਗੀ ਆ ਉਹਦਾ ਰੁਖ ਬੀਜੇਪੀ ਵੱਲ ਹੋ ਚੁੱਕਾ ਹੈ ਇਹ ਇਹ ਸਚਾਈ ਹੈ ਗਰਾਊਂਡ ਲੈਵਲ ਤੇ ਜਿੰਨਾ ਕਿ ਮੈਂ ਕੰਮ ਕਰ ਰਿਹਾ ਜਿੰਨੀਆਂ ਕਿ ਮੈਂ ਮੀਟਿੰਗਾਂ ਕਰਕੇ ਦੇਖ ਰਿਹਾ ਅੰਦਰ ਖਾਤੇ ਉਹ ਲੋਕ ਇੰਨਾ ਕੁ ਟੁੱਟ ਗਏ ਇਹਨਾਂ ਦੇ ਵਿਰੋਧ ਕਰਕੇ ਉਹ ਕਹਿੰਦੇ ਜਿੰਨਾ ਮਰਜ਼ੀ ਵਿਰੋਧ ਕਰ ਲੈਣ ਕਿਸਾਨ ਜਥੇਬੰਦੀਆਂ ਵਾਲੇ ਕਹਿੰਦੇ ਅਸੀਂ ਬੋਟ ਜਿੱਥੇ ਪਾਉਣੀ ਹੈ ਉੱਥੇ ਪਾਵਾਂਗੇ ਤੁਸੀਂ ਬੋਟ ਪਾਉਣ ਵਾਲੇ ਪਾਉਣ ਵੇਲੇ ਕਿਸੇ ਦਾ ਗੁੱਠਾ ਥੋੜੀ ਫੜ ਲਓਗੇ ਅਗਲੇ ਨੇ ਬੂਠੇ ਦੇ ਨਾਲ ਉਂਗਲ ਦੇ ਨਾਲ ਬਟਨ ਦਬਾਉਣਾ ਉਹ ਆਲੇ ਦੀ ਮਰਜ਼ੀ ਹੈ ਜਾਨੀ ਕਿ ਮੈਂ ਇੱਕ ਗੱਲ ਸਾਫ਼ ਕਰ ਦਿੰਨਾ ਜਿੰਨਾ ਵੀ ਵਿਰੋਧ ਕਿਸਾਨ ਜਥੇਬੰਦੀਆਂ ਕਰਨ ਗਿਆ ਉਦੋਂ ਜ਼ਿਆਦਾ ਬੀਜਪੀ ਸਟਰੋਂਗ ਹੋ ਰਹੀ ਹੈ ਹਰੇਕ ਪਿੰਡ ਦੇ ਵਿੱਚੋਂ 4 ਤੋਂ 500 ਵੋਟ ਬੀਜਪੀ ਨੂੰ ਪਿੰਡਾਂ ਪਿੰਡਾਂ ਦੇ ਵਿੱਚੋਂ ਪੈ ਰਹੀ ਹੈ ਤੇ ਉਹਨਾਂ ਦਾ ਆਪਣਾ ਕੈਡਰ ਵੀ ਸ਼ਹਿਰ ਸ਼ਹਿਰੀ ਤਬਕਾ ਭਾਵ ਸ਼ਹਿਰੀ ਜਿਹੜੇ ਲੋਕ ਨੇ ਉਹ ਪਾ ਰਹੇ ਨੇ ਉਹਨਾਂ ਦੀ ਆਪਣੀ ਹਿੰਦੂ ਵੋਟ ਵੀ ਹੈਗੀ ਹੈ ਹਾਲਾਂਕਿ ਮੈਂ ਧਰਮ ਪੱਖ ਤੋਂ ਬਹੁਤੀ ਗੱਲ ਨਹੀਂ ਕਰਨੀ ਚਾਹੁੰਦਾ ਸਾਡਾ ਜਿਹੜਾ ਅਜੰਡਾ ਹੁੰਦਾ ਨਾ ਸਿਆਸੀ ਕਰਨ ਦੇ ਵਿੱਚ ਉਹਦੇ ਵਿੱਚ ਜੇ ਤੁਸੀਂ ਧਾਰਮਿਕ ਅਜੰਡਾ ਲੈ ਕੇ ਜਾਂ ਨੇ ਉਹਦੋਂ ਨਫ਼ਰਤ ਪੈਦਾ ਹੁੰਦੀ ਹੈ ਮੈਂ ਇੱਕ ਇਨਸਾਨ ਹੋਣ ਦੇ ਨਾਂ ਤੇ ਗੱਲ ਕਰਦਾ ਤੇ ਜਿਹੜੇ ਇਹ ਅੰਕੜੇ ਨੇ ਨਾ ਇਹ ਪਿੰਡਾਂ ਦੇ ਵਿੱਚੋਂ ਸਾਫ਼ ਦਿਖ ਰਹੇ ਨੇ ਜਿੰਨਾ ਵੀ ਤੁਸੀਂ ਵਿਰੋਧ ਕਰੋਗੇ ਕਿਸਾਨ ਜੱਤੀਆਂ ਜੱਥੇਬੰਦੀਆਂ ਵਾਲਿਓ ਉਹਨਾਂ ਬੀਜੇਪੀ ਨੂੰ ਵੋਟ ਜਿਆਦਾ ਪੈ ਰਹੀ ਹੈ ਹਰੇਕ ਪਿੰਡ ਵਿੱਚੋਂ 4 ਤੋਂ 500 ਵੋਟ ਤੱਕ ਉਹ ਲਿ ਜਾ ਰਹੇ ਨੇ ਤੇ ਪਿੱਛੇ ਰਹਿ ਕੀ ਗਿਆ ਮੈਂ ਦੱਸ ਦਵਾਂ ਪਿੱਛੇ ਕੀ ਰਹਿ ਗਿਆ ਸ਼ਹਿਰਾਂ ਦੇ ਪਿੰਡ ਦੇ ਵਿੱਚ ਉਹਨਾਂ ਦੀ ਵੋਟ ਹੈਗੇ ਆ ਤੇ ਪਿੰਡਾਂ ਵਿੱਚੋਂ ਇੰਨੀ ਵੋਟ ਪੈ ਜਾਂਦੀ ਹੈ ਤਾਂ ਬੀਜੇਪੀ ਦਾ ਹਰੇਕ ਕੈਂਡੀਡੇਟ ਜਿੱਤਣ ਦੇ ਨੇੜੇ ਹੈ ਮੈਂ 5 ਤੋਂ 7 ਸੀਟਾਂ ਦੀ ਗੱਲ ਹਮੇਸ਼ਾ ਕਰਦਾ ਤੇ ਮੇਰੇ ਕੋਲ ਜੁਮਲੇ ਹੈ ਨਹੀਂ ਕਿੰਨੇ ਬਹੁਤ ਮੰਨ 13 0 ਜਾਂ ਅਸ਼ਵੀਰ ਬਾਦਲ ਕਹਿੰਦਾ ਹੁੰਦਾ 13 0 ਜਾਂ ਕਈ ਵਾਰੀ ਤਾਂ ਇਹ ਨਹੀਂ ਪਤਾ 26 ਕਹਦੇ ਉਹ ਤਾਂ ਡਬਲ ਹੀ ਕਰਨਦਾ ਕਈ ਵਾਰੀ ਪਰ ਜਿੰਨਾ ਕੁ ਮੈਂ ਗਰਾਊਂਡ ਲੈਵਲ ਤੇ ਕੰਮ ਕੀਤਾ ਜਾਂ ਕਰ ਰਿਹਾ ਹਾਂ ਉੰਨੇ ਕੁ ਮੈਨੂੰ ਆਸ ਹੈ ਕਿ ਭਾਜਪਾ ਐਤ ਕੀ ਅੱਧੇ ਪੰਜਾਬ ਦੇ ਵਿੱਚੋਂ ਤਕਰੀਬਨ ਤਕਰੀਬਨ ਬਾਜ਼ੀ ਮਾਰੂਗੀ ਇਹ ਗਰੰਟੀ ਹੈ ਤੇ 27 ਦੇ ਵਿੱਚ ਭਾਜਪਾ ਦੀ ਸਰਕਾਰ ਪੰਜਾਬ ਦੇ ਬਣ ਸਕਦੀ ਹੈ ਬਣ ਸਕਦੀ ਕੀ ਹੈ ਇਹ ਹਨੇਰੀ ਹੈ ਜੀ ਜੇ ਮੇਰੇ ਪੰਤਮਾਨ ਵਾਲੇ ਕਹਿੰਦੇ ਸੀ ਬਦਲਾਅ ਚਾਹੀਦਾ ਤੇ ਮਜ਼ਦੂਰ ਆਕੇ ਹੋਏ ਨੇ ਇਹ ਬੇਨਤੀ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ